ਓ ਪੰਡਤ ਜੀ।
ਰਾਮ ਰਾਮ।
ਰਾਮ ਰਾਮ ਜੀ, ਇੱਧਰ ਵੀ ਮਾਰ ਲਓ ਮਾੜੀ ਜਿਹੀ ਨਿਗਾਹ।
ਹਾਂ ਦੱਸ ਪੁੱਤ।
ਸਾਡੀਆਂ ਵੀ ਲਖੀਰਾਂ ਦੇਖ ਲਓ ਵੀ ਕਦੋਂ ਆਊਗਾ ਧਨ।
ਅੱਛਾ, ਓ ਹੋ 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 ਹੋ।
ਕਿਉਂ ਜੀ?
ਓਏ ਪਤੰਦਰਾ, ਜਰਦਾ ਮਸਲ ਮਸਲ ਕੇ ਰਖਾਵਾਂ ਤਾਂ ਸਾਰੀਆਂ ਹੀ ਢਾਈ ਪਿਆ ਐ।
ਓਏ ਪੰਡਤ ਜੀ, ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਨ ਲੱਗ ਗਏ।
ਉਹ ਬੇਇੱਜ਼ਤੀ ਕਾਹਨੂੰ ਕਰਨ ਲੱਗੇ?
ਹੂੰ।
ਉਹ ਮੈਂ ਤਾਂ ਤੈਨੂੰ ਐਂ ਦੱਸਿਆ ਪੁੱਤ ਵੀ ਕੰਮ ਧੰਦਾ ਕਰ ਲਿਆ ਕਰ, ਨਸ਼ੇ ਪੱਤੇ ਨਾ ਕਰਿਆ ਕਰ।
ਓਏ ਨਸ਼ੇ ਪੱਤੇ ਦਾ ਕਰਦੇ, ਤੁਸੀਂ ਅੱਜ ਪੈਦਲ ਕਿਵੇਂ ਆਉਣੇ ਉਧਰੋਂ?
ਓਏ ਉਹ ਤਾਂ ਐ ਹੋਇਆ, ਉਹ ਆਪਣਾ ਮੋਟਰਸਾਈਕਲ ਹੋ ਗਿਆ ਖਰਾਬ।
ਫੇਰ ਤੜਕੇ ਪੱਤਰੀ ਦੇਖ ਕੇ ਨਹੀਂ ਤੁਰੇ ਸੀ ਵੀ ਖਰਾਬ ਹੋਊਗਾ ਕਿ ਜਾਂ ਗਾਹਾਂ ਜਾਊਗਾ?
ਉਹ ਪੁੱਤ ਝੇਡਾ ਨਾ ਕਰਿਆ ਕਰ ਐਵੇਂ।
ਹਾਂ।
ਉਹ ਗੱਲ ਕੀ ਆ ਨਾ, ਇਹ ਕੁਦਰਤੀ ਕਈ ਗੱਲਾਂ ਸੰਜੋਗਾਂ ਦੀਆਂ ਹੋ ਜਾਂਦੀਆਂ, ਬੰਦਾ ਕਿੱਥੇ ਕਿੱਥੇ ਨਿਗਾਹ ਮਾਰੂ।
ਓਏ ਕਾਹਦੇ ਸੰਜੋਗ ਆ? ਕਿਸੇ ਨੂੰ ਕਹਿੰਦਾ ਮੰਗਲ ਭਾਰੀ ਆ, ਕਿਸੇ ਨੂੰ ਕਹਿੰਦਾ ਸ਼ੁੱਕਰ ਭਾਰੀ ਆ, ਪਿੰਡ ਤੋਂ ਤੂੰ ਭਾਰੀ ਹੋਇਆ ਪਿਆ।
ਉਹ ਕੋਈ ਨਹੀਂ, ਉਹ ਕੋਈ ਨਹੀਂ ਪੁੱਤ, ਇਹ ਗੱਲਾਂ ਦਾ ਤੁਹਾਨੂੰ ਪਤਾ ਨਹੀਂਗਾ।
ਓਏ ਸਭ ਨੂੰ ਸਭ ਕੁਝ ਪਤਾ ਹੈਗਾ, ਸਾਰੇ ਪਿੰਡ ਨੂੰ ਲੁੱਟ ਕੇ ਖਾ ਗਿਆ, ਕੋਈ ਰਿਸ਼ਤਾ ਕੋਈ ਸਿਰੇ ਨਹੀਂ ਲਗਾਇਆ ਤੂੰ।
ਉਹ ਨਹੀਂ, ਇਹੋ ਜੀ ਕੋਈ ਗੱਲ ਨਹੀਂ, ਚੱਲ ਕੋਈ ਨਹੀਂ, ਇਹ ਗੱਲਾਂ ਤੇਰੇ ਦਿਮਾਗ 'ਚ ਪੈਣੀਆਂ ਨਹੀਂ।
ਤੇ ਆਹ ਟੈਂਕੀ ਕਿੰਨੇ ਦੀ ਤਰਾਈ ਆ?
ਇਹ ਟੈਂਕੀ ਦਾ ਪੁੱਤ ਕੋਈ ਗੱਲ ਨਹੀਂ, ਤੈਨੂੰ ਦੱਸੂਗਾ ਕਦੇ।
ਕੋਈ ਗੱਲ ਨਹੀਂ, ਸਾਰਾ ਪਿੰਡ ਲੁੱਟ ਕੇ ਖਾ ਗਿਆ, ਮੈਨੂੰ ਜਰਦਾ ਮਲਣਾ ਕਹਿੰਦਾ ਹੈਗਾ।
ਵੇ ਖੜ ਰਿੰਕੂ, ਕਿੱਧਰੋਂ ਆਉਣਾ ਤੂੰ?
ਉਹ ਮੈਂ ਤਾਂ ਖੇਤੋਂ ਆਇਆ ਭਾਬੀ।
ਵੇ ਦਿਉਰਾ, ਵੇ ਮੈਂ ਤੈਨੂੰ ਘਰੇ ਵੇਖ ਕੇ ਆਈ ਸੀ।
ਕੀ ਕੰਮ ਸੀ ਭਾਬੀ?
ਕੰਮ ਕੀ ਸੀ ਤੈਨੂੰ ਸਾਡੇ ਵਾਲੇ ਅਮਲੀ ਦਾ ਤਾਂ ਪਤਾ ਹੀ ਆ, ਪੀਹਣਾ ਕਰਾ ਕੇ ਲਿਆਉਣਾ ਸੀਗਾ, ਆਟਾ ਮੁੱਕਿਆ ਪਿਆ ਸਾਡੇ ਤਾਂ ਸ਼ਾਮ ਦਾ ਹੈ ਹੀ ਨਹੀਂਗਾ। ਜੇ ਤੂੰ ਸ- ਅਹ ਸਿੱਟਿਆ ਹੁੰਦਾ ਚੱਕੀ ਤੇ ਆਟਾ ਤਾਂ ਚੰਗੀ ਗੱਲ ਸੀ।
ਉਹ ਭਾਬੀ, ਜਦੋਂ ਤੂੰ ਕੰਮ ਲੈਣਾ ਹੁੰਦਾ ਮੈਥੋਂ, ਉਦੋਂ ਤਾਂ ਤੂੰ ਬੜੀਆਂ ਮਿੱਠੀਆਂ ਮਾਰਦੀ ਆ, ਪਰ ਜਿਹੜਾ ਤੇਰਾ ਕੰਮ ਆ ਉਹ ਤੂੰ ਭੁੱਲੀ ਫਿਰਦੀ ਆ।
ਵੇ ਮੇਰੇ ਕੀ ਸਾਰੇ ਆ, ਮੈਨੂੰ ਪਤਾ ਤੂੰ ਕੀ ਕਹਿਣਾ ਚਾਹੁੰਨਾਗਾ। ਮੈਂ ਤਾਂ ਤੇਰੇ ਵਾਸਤੇ ਬਹੁਤ ਕੁੜੀਆਂ ਵੇਖੀਆਂ, ਹੁਣ ਮੈਂ ਕੀ ਕਰਾਂ ਭਾਈ ਜਦੋਂ ਤੇਰੇ ਸੰਜੋਗ ਹੀ ਢਿੱਲੇ ਨੇਗੇ, ਇਹਦੇ ਵਿੱਚ ਮੇਰਾ ਕੀ ਕਸੂਰ ਆ?
ਆਹ ਤੂੰ ਤਾਂ ਐਂ ਕਹਿ ਕੇ ਸਾਰ ਦਿੰਦੀ ਆ ਸੰਜੋਗ ਢਿੱਲੇ ਨੂੰ ਤੂੰ।
ਵੇ ਐਂ ਕਹਿ ਕੇ ਕਿਉਂ ਸਾਰ ਦਿੰਨੀ ਆ? ਹੁਣ ਜੇ ਕੋਈ ਕੁੜੀ ਲੱਭੂਗੀ ਫੇਰ ਹੀ ਰਿਸ਼ਤਾ ਕਰਾਉਂਗੀ। ਹੁਣ ਮੈਂ ਤੈਨੂੰ ਦੱਸ ਕਿਹਦੇ ਗਲ ਬੰਨਿਆ ਵਾਂ?
ਚੱਲ ਆ ਜਾ, ਮੈਂ ਚੱਕ ਲਿਆਉਣਾ ਆਟਾ। ਚੰਗਾ, ਤੂੰ ਤਾਂ ਬਹਾਨੇ ਮਾਰ ਹੀ ਦੇਣੇ ਆ, ਮੈਨੂੰ ਪਤਾ ਤੇਰਾ।
ਚੱਲ ਹੁਣ। ਮੈਂ ਕੋਈ ਬਹਾਨਾ ਨਹੀਂ ਲਾਉਂਦੀ ਹੈਗੀ, ਰਿਸ਼ਤਾ ਤਾਂ ਤੇਰਾ ਕਰਾ ਕੇ ਹੀ ਛੱਡੂ।
ਚੱਲ ਆ ਜਾ, ਮੈਂ ਜਾਨਾ ਘਰੇ। ਲੈ ਭਾਬੀ, ਪਵਾ ਹੱਥ ਇਹਨੂੰ ਰਖਾ ਵਿਚਾਲੇ।
ਵੇ ਜੇ ਮੈਥੋਂ ਰੱਖਿਆ ਹੁੰਦਾ ਗੱਟਾ ਜਾਂਦਾ, ਤੈਨੂੰ ਕਿ ਸੱਦ ਕੇ ਲਿਆਉਂਦੀ?
ਉਹ ਕਿਹਨੂੰ ਬਾੜੀ ਬੈਠੀ ਐ?
ਆ ਗਿਆ ਕੋਲੇ ਕੱਸ ਕੇ, ਕਿਹਨੂੰ ਵੜਨਾ ਤਾਂ ਆਪਣਾ ਰਿੰਕੂ ਆ, ਤਾਈ ਕਹਿ ਨੂੰ ਮੈਂ
ਰਿੰਕੂ ਨਾਲੇ ਹੋਰ ਮੈਂ ਮਰ ਗਿਆ।
ਮਰਿਆ ਹੀ ਆ, ਹੁਣ ਕਿਹੜਾ ਤੂੰ ਜਿਉਂਦਾਗਾ, ਮਰਿਆ ਵਰਗਾ ਹੀ ਆ।
ਉਹ ਇੱਜ਼ਤ ਦੇ ਹੌਲੀ ਐ।
ਉਹ ਮੈਂ ਤਿੰਨ ਮਾਰੂੰ ਤੇਰੇ ਧੌਣ 'ਚ, ਦੂਸ਼ਣ ਲਾਈ ਜਾਣਾ ਮੇਰੇ।
ਦੋ ਜਣ ਲੈਣਾ ਪੱਤਾ ਕਿੰਨਾ ਕਾ।
ਵੇ ਕਾਹਨੂੰ ਰਿੰਕੂ, ਇਹਦੇ ਨਾਲ ਕੀ ਜ਼ਬਾਨ ਲੜਾਉਣੀ ਆ, ਇਹ ਤਾਂ ਹੈ ਹੀ ਇਹ ਆ। ਤੂੰ ਪੀਣਾ ਧਰ, ਸਾਡੇ ਆਟਾ ਮੁੱਕਾ ਪਿਆ, ਇਹਨੂੰ ਤਾਂ ਕੋਈ ਸੋਚ ਹੈ ਨਹੀਂ ਕਰਨੀ।
ਆ ਮੈਨੂੰ ਇਹ ਚੰਗੀ ਸਾਬਾਸੇ ਦਿੰਦਾ।
ਪਿੰਡ 'ਚ ਮੇਰੀ ਬਦਨਾਮੀ ਕਰਾਏਂਗੀ ਵੀ ਫਲਾਨਿਆਂ ਦੀ ਬਹੂ ਬੰਦੇ ਬੜੀ ਬੈਠੀ ਐ।
ਆਹੋ, ਤੂੰ ਤਾਂ ਤੇਰੇ ਝੰਡੇ ਝੂਲਦੇ ਆ ਬੰਦੇ ਬਾੜ ਨੂੰ, ਤੇਰੇ ਵਰਗੀ ਨਹੀਂ ਹੈਗੀ ਮੈਂ। ਆਟਾ ਧਰ ਕੇ ਆਉਂਦਾ ਨਾਲੇ ਇਹ ਭੌਂਕੀ ਜਾਂਦਾ।
ਆਪਾਂ ਚਾ ਕਬੂਤਰੀ ਵਰਗੀ ਕੁੜੀ ਦਾ ਰਿਸ਼ਤਾ ਆਉਂਦਾ ਸੀ, ਮੱਥੇ ਮਾਰੀ ਲਿਆ ਕੇ।
ਆਉਂਦਾ ਤੈਨੂੰ ਰਿਸ਼ਤਾ, ਇਹੋ ਜਿਹੇ ਨੂੰ ਤੈਨੂੰ ਆਉਣਗੇ ਰਿਸ਼ਤੇ ਗਾਂ।
ਦਾਲ ਕਾਹਦੀ ਅੱਜ?
ਬਣਾਇਆ ਤੇਰੇ ਵਾਸਤੇ ਬੱਕਰਾ, ਵਗ ਜਾ ਇੱਥੋਂ, ਹੋਰ ਨਾ ਛਿੱਤਰ ਖਾ ਲਈ।
ਪਰਾਂ ਨਾਲੇ ਹੋਰ ਗਮਾਰੀਆਂ ਫਲੀਆਂ ਦਾ ਚੁੱਪ ਕਰਕੇ।
ਹੋਰ ਨਾ ਕਿਤੇ ਤੈਨੂੰ ਮੈਂ ਭਿੰਡੀਆਂ ਤੜਕ ਕੇ ਦੇਣਾ। ਬਣਿਆ ਗਾ ਮਾਰੇ ਦੀਆਂ ਫਲੀਆਂ ਦਾ।
ਇਹ ਖੇਤ ਤਾਂ ਚੰਗਾ ਭਲਾ ਫਿਰਦਾ ਸੀਗਾ ਉਦੋਂ।
ਮੈਂ ਤਾਂ ਕੁੱਤਾ ਰਿੰਕੂ, ਇਹਦੀਆਂ ਗੱਲਾਂ ਨੂੰ ਨਾ ਦਿਮਾਗ ਤੇ ਲਾਈ ਤੂੰ। ਚੱਕ ਅੜਿਆ ਤੂੰ ਆਟਾ ਸੁੱਟ ਗਿਆ।
ਆਉਣੀ ਆ ਕਿ ਮਾਰਾ ਛਿੱਤਰਾ, ਕਿ ਮਾਰਾ ਛਿੱਤਰਾ?
ਓਏ ਤੂੰ ਵਗ ਜਾ ਮੈਥੋਂ, ਹੋਰ ਨਾ ਚਾਂਟੇ ਖਾ ਲਈ।
ਚੱਲ ਕੋਈ ਨਾ ਰਿੰਕੂ, ਤੂੰ ਧਰ ਗੱਟਾ, ਇਹਦਾ ਕੀ ਹੈ, ਤਾਂ ਕੁੱਤਾ ਭੌਂਕੀ ਜਾਊਗਾ, ਸਾਡੇ ਆਟਾ ਮੁੱਕਿਆ ਪਿਆ।
ਲੈ ਪਵਾ ਤੂੰ।
ਬਾਰਾਂ ਵਜੇ ਪਿਆ, ਲੈ ਬੂ ਮੈਂ ਮਰ ਜਾ, ਇਹਨੂੰ ਹਜੇ ਤੱਕ ਜਾਗ ਨਹੀਂ ਆਈ। ਰਾਤ ਬਥੇਰਾ ਕੁਛ ਬੋਲਿਆ, ਹੁਣ ਇਹਦੀ ਅੱਖ ਨਹੀਂ ਖੁੱਲਦੀ। ਉੱਠ ਖੜ, ਤੇਰੀ ਅੱਖ ਨਹੀਂ ਖੁੱਲਦੀ, ਬਾਰਾਂ ਵਜੇ ਪਿਆ, ਸੂਰਜ ਸਿਰ ਤੇ ਆਇਆ ਪਿਆ।
ਉਹ ਕੀ ਹੋ ਗਿਆ?
ਤੈਨੂੰ ਨਹੀਂ ਪਤਾ ਕੀ ਹੋ ਗਿਆ? ਰਾਤ ਬਥੇਰਾ ਕਲੇਸ਼ ਕੀਤਾ, ਹੁਣ ਮੌਜ ਨਾਲ ਪਿਆ ਲੰਮੀਆਂ ਤਾਣੀ।
ਕੀ ਕਹਿ ਰਿਹਾ ਤੈਨੂੰ?
ਕੀ ਕਹਿਣਾ, ਕੋਈ ਕੰਮ ਦੇ ਹੱਥ ਲਾ ਲਾ, ਉਹ ਮੱਝਾਂ ਨੂੰ ਨੀਰਾ ਪਾ ਦੇ ਉੱਠ ਕੇ।
ਨੀਰਾਬਾਦ ਉਹ ਰਿੰਕੂ ਡਿੱਕੀਆਂ ਦਾ ਪਾਣੀ ਦੀ ਵਾਰੀ ਹੈ।
ਅੱਛਾ, ਪਾਣੀ ਲਵਾਊਗਾ ਹਜੇ ਰਿੰਕੂ ਤੇਰੇ ਵਾਸਤੇ ਹੈ? ਤੇ ਜਿਹੜਾ ਤੂੰ ਰਿੰਕੂ ਨਾਲ ਰਾਤ ਕੀ ਕੀਤਾ ਸੀਗਾ?
ਕਿਉਂ? ਤੇ ਮਰਾ ਤਾਂ ਉਹਨੂੰ ਕੁਝ ਵੀ ਨਹੀਂ ਬੋਲਿਆ, ਮੈਂ ਤਾਂ ਅੰਦਰ ਆ ਕੇ ਪੈ ਗਿਆ ਸਿੱਧਾ।
ਕੱਲ ਸ਼ਾਮ ਨੂੰ, ਸ਼ਾਮ ਨੂੰ ਜਦੋਂ ਉਹ ਪੀਣਾ ਧਰਨ ਆਇਆਗਾ।
ਓਏ ਖਾਧੀ ਪੀਤੀ ਚ ਤਾਂ ਪਤਾ ਨਹੀਂ ਲੱਗਦਾ, ਰਾਤ ਵੱਧ ਪੀ ਗਏ।
ਕੱਲ ਨੂੰ ਕੁਛ ਤੂੰ ਹੋਰ ਬੋਲੇਗਾ, ਫੇਰ ਕਹੇਗਾ ਖਾਧੀ ਪੀਤੀ ਚ।
ਉਹ ਚੱਲ ਫਿਰ ਰੋਟੀਆਂ ਰੋਟੀਆਂ ਪਕਾ ਲਓ ਕੋਈ।
ਰੋਟੀਆਂ ਰੇਤੇ ਦੀਆਂ ਪਕਾਵਾਂ? ਆਟਾ ਧਰਨ ਜਾਂਦਾ ਸੀ, ਇੰਨਾ ਕੁਛ ਬੋਲਿਆ ਤੂੰ ਉਹਨੂੰ ਅਗਲੇ ਨੂੰ। ਹੁਣ ਆਟਾ ਹੈ ਹੀ ਨਹੀਂਗਾ, ਪਿਹਾ ਲਿਆ ਤਾਂ ਬਣਾ ਦੂੰ।
ਮੇਰੇ ਹਿਸਾਬ ਨਾਲ ਰਾਤ ਮੈਂ ਬੋਲਿਆ ਹੈਗਾ ਕਿ ਹੈ ਬੋਲਿਆ ਨਹੀਂ?
ਤੈਨੂੰ ਕਾਹਨੂੰ ਕੁਛ ਯਾਦ ਆ? ਜੇ ਤਾਂ ਤੇਰੇ ਮੂਹਰੇ ਡੰਡਾ ਖਿੱਚਣਾ ਫਿਰ ਤੈਨੂੰ ਲੱਗੇ ਪਤਾ।
ਉਹ ਫਿਰ ਚਾਹ ਤਾਂ ਧਰਦੇ ਹੁਣ, ਐ ਥੋੜੀ ਜਾਊਂਗਾ ਮੈਂ।
ਲਿਆ ਦਿੰਨੀ ਆ ਚਾਹ, ਰੋਟੀ ਰੂਟੀ ਨਹੀਂ ਮੈਥੋਂ ਬਣਦੀ, ਆਟਾ ਨਹੀਂ ਹੈਗਾ, ਆਟਾ ਪਿਹਾ ਲਿਆ, ਉਹ ਸਿੱਟ ਗਿਆ ਅਗਲਾ ਗੱਟਾ।
ਉਹ ਪਿਹਾ ਦੇ, ਮੈਂ ਕਿਹਾ ਚਾਹ ਲਿਆ ਤੂੰ। ਮੈਂ ਰਾਤ ਵੀ ਕੁਛ ਕਿਹਾ ਗਿਆ ਯਾਰ, ਉਹਦਾ ਦਾਰੂ ਘਟਾਈਏ ਮਾੜੀ ਜਿਹੀ ਹੋਰ, ਆਈ ਨਹੀਂ ਪਤਾ ਕੋਈ ਕੁੱਟ ਮਾਰਨਾ ਹੋਈ ਹੋਵੇ। ਚਲੋ ਇਹਨੇ ਸ਼ੁਕਰ ਮਨਾ ਆਪ ਪਹਿਲੀ ਦੱਸਤਾ ਵੀ ਮੈਂ ਪੁੱਠਾ ਬੋਲ ਪਿਆ, ਆਈ ਨਹੀਂ ਪਤਾ ਕੋਈ ਹੋਰ ਗਲਤ ਕੰਮ ਹੋਇਆ। ਲਿਆ ਬਈ ਚਾਹ, ਦੇ ਚਾਹ। ਉਹ ਕਿਹੜੀ ਲਿਆਊ ਨੇਕੜੂ ਇਹ, ਰਾਤ ਮੈਂ ਥੋੜਾ ਵੱਧ ਘੱਟ ਬੋਲਿਆ ਗਿਆ, ਐਂ ਵਗ ਚੱਲਦੇ ਆ, ਦੇਖੀ ਜਾਊ। ਪਿਆਈ ਖੜੀ ਹੈ ਚਾਹ ਇਹ ਤਾਂ।
ਬਾਬਾ ਦੇਖੀ ਆ ਰਿਹਾ ਕਿ ਨਾ? ਬਾਬਾ ਤਾਂ ਬੈਠਾ ਹੈ। ਬਾਬਾ ਕਿਵੇਂ ਪੀਣਕ ਜੀ ਲਾਈ ਬੈਠਾ, ਕੋਈ ਬੁਲਾਈਏ ਕਿ ਕਿਵੇਂ ਕਰੀਏ? ਚਲ ਬੁਲਾ ਲੈਂਦੇ ਹਾਂ। ਹੋਰ ਬਾਬਾ?
ਉਹ ਠੀਕ ਹੈ ਭਗਤਾ, ਬਹਿ ਜਾ।
ਬੈਠੇ ਬਾਬਾ।
ਦੱਸੋ ਕੀ?
ਬਾਬਾ ਬਾਹਲੇ ਦੁਖੀ ਆ।
ਉਹ ਖੁੱਲ ਕੇ ਦੱਸ ਕੀ ਗੱਲ ਹੈ। ਕੋਈ ਗੱਲ ਨਹੀਂ, ਸਾਰਾ ਆਪਾਂ ਆਪਾਂ ਕਰ ਦਿਆਂਗੇ।
ਨਾ ਤਾਂ ਪਸ਼ੂਆਂ 'ਚ ਵਾਧਾ ਹੈ, ਮੈਸ ਨਹੀਂ ਮਿਲਦੀ ਤੇ ਘਰੇ ਲੜਾਈ ਰਹਿੰਦੀ ਆ।
ਅੱਛਾ ਅੱਛਾ,
ਹਾਂ, ਕੋਈ ਪੱਤਰੀ ਦੇਖ ਤੇ ਵੀ ਕਰ ਹੱਲ ਬਾਬਾ।
ਕੋਈ ਗੱਲ ਨਹੀਂ, ਹੋਰ ਦੁੱਖ ਤਕਲੀਫ ਦੱਸ।
ਹੋਰ ਨਹੀਂ, ਬਸ ਆਹੀ ਆ।
ਅੱਛਾ, ਫਸਲਬਾੜੀ ਵਧੀਆ ਹੋ ਜਾਂਦੀ ਹੈ?
ਫਸਲਵਾੜੀ ਵਧੀਆ ਹੋ ਜਾਂਦੀ ਆ।
ਅੱਛਾ, ਕੋਈ ਨਹੀਂ। ਆ ਨੌ ਦੱਸ ਤੇਰਾ ਪੱਕਾ ਕੀ ਹੈ?
ਮੇਰਾ ਨਾਮ ਕੁਲਵਿੰਦਰ ਹੈ।
ਅੱਛਾ ਠੀਕ ਹੈ। ਲੈ ਮਿੱਥਨ ਰਾਸ਼ੀ ਹੋ ਗਈ ਤੇਰੀ। ਲੈ ਓਏ ਤਾਂ ਭਾਈ ਦੇਖ, ਇੱਕ ਤਾਂ ਸ਼ਨੀ ਭਾਰੂ ਹੈ ਤੇਰੇ ਤੇ।
ਅੱਛਾ ਬਾਬਾ।
ਹਾਂ, ਇਹਦਾ ਉਪਾਅ ਕਰਨਾ ਪੈਣਾ। ਓਏ ਆ ਲੈ, ਇੱਕ ਰਾਹੂ ਕੇਤੂ ਗ੍ਰਹਿ ਤੇਰੇ ਜੋੜਾਂ 'ਚ ਬਹਿ ਗਿਆ।
ਅੱਛਾ ਬਾਬਾ ਜੀ।
ਹਾਂ, ਇਹ ਤਾਂ ਚੰਗਾ ਹੋ ਗਿਆ ਤੂੰ ਇੱਥੇ ਆ ਗਿਆ, ਇਹ ਤਾਂ ਐ ਨਹੀਂ ਪਤਾ ਕੀ ਬਣ ਜਾਣਾ ਸੀ। ਆ ਦੇ,
ਤੇ ਹੁਣ ਬਾਬਾ ਕੀ ਇਲਾਜ ਫਿਰ?
ਇਲਾਜ ਕਰਾਂਗੇ, ਇਲਾਜ ਕਰਨ ਵਾਸਤੇ ਅਸੀਂ ਬੈਠੇ ਆਂ। ਦੇਖ, ਗੱਲ ਇਹ ਹੈ, ਇਲਾਜ ਇਹਦਾ ਕਰਨਾ ਪਊ ਸਾਨੂੰ ਤੇ ਥੋੜਾ ਜਿਹਾ ਖਰਚਾ ਆਊਗਾ।
ਕਿੰਨਾ ਕੁ ਆਊਗਾ ਬਾਬਾ?
ਖਰਚਾ ਆਜੂ ਸੱਤ ਅੱਠ ਹਜ਼ਾਰ, ਪਰ ਇਲਾਜ ਤੇਰਾ ਵਧੀਆ ਹੋ ਜੂ, ਇਲਾਜ ਤੇਰਾ ਪੱਕਾ ਹੋ ਜੂ।
ਉਹ ਪੱਕਾ ਹੋ ਜੂ ਜਮਾ?
ਜਿਹੜੀਆਂ ਜਿਹੜੀਆਂ ਦੁੱਖ ਤਕਲੀਫਾਂ ਤੂੰ ਦੱਸੀਆਂ ਸਾਰੀਆਂ ਜਮਾ ਬੇਫਿਕਰ ਹੋ ਜੀ।
ਪੱਕੀ ਗੱਲ ਹੈ ਬਾਬਾ?
ਹਾਂ ਠੀਕ ਹੈ। ਇੱਕ ਗੱਲ ਹੋਰ ਹੈ, ਦੇਖ, ਇਹਦੇ ਨਾਲ ਆਪਾਂ ਤੈਨੂੰ ਵਹਿਮ ਭਰਮ ਨਹੀਂ ਪਾਉਂਦੇ। ਇੱਕ ਤਾਂ ਤੂੰ ਗਊ ਨੂੰ ਪੇੜਾ ਚਾਰਿਆ ਕਰ।
ਅੱਛਾ।
ਹਾਂ, ਮੰਗਲਵਾਰ ਨੂੰ ਗਊ ਨੂੰ ਪੇੜਾ ਚਾਰਿਆ ਕਰ।
ਠੀਕ ਹੈ।
ਬਾਕੀ ਚਿੜੀਆਂ ਨੂੰ ਨਾ ਦਾਣੇ ਪਾਇਆ ਕਰ, ਚੋਗ ਪਾਇਆ ਕਰ, ਜਾਨਵਰਾਂ ਨੂੰ ਆਪਦੀ ਛੱਤ ਤੇ ਪਾਲਿਆ ਕਰ।
ਹਾਂ ਹਾਂ। ਠੀਕ ਹੈ।
ਤੇ ਇਹਦੇ ਨਾਲ ਜਿਹੜਾ ਤੇਰਾ ਸ਼ਨੀ ਹੈ ਉਹ ਤੇਰੇ ਹਿਸਾਬ 'ਚ ਆ ਜਾਣਾ,
ਹੂੰ ਠੀਕ ਹੈ ਬਾਬਾ।
ਤੇ ਬਾਕੀ ਤੂੰ ਮੇਰੇ ਤੇ ਛੱਡ ਦੇ।
ਠੀਕ। ਫਿਰ ਬਾਬਾ ਕਿੱਦੇ ਕਰੋਗੇ ਇਲਾਜ? ਮੈਂ ਤਾਂ ਕਹਿੰਦਾ ਅੱਜ ਹੀ ਕਰ ਦਿਓ।
ਅੱਜ ਕਰਨਾ ਹੈ
ਹੋਰ ਅੱਜ ਹੀ ਕਰ ਦਿਓ ਫਿਰ ਜੇ।
ਭਗਤਾ, ਫਿਰ ਤਾਂ ਖਾਸਾ ਦੁਖੀ ਲੱਗਦਾ ਹੈ।
ਹੋਰ।
ਚੱਲ ਕੋਈ ਗੱਲ ਨਹੀਂ, ਬਾਬਿਆਂ ਨੇ ਤੇਰੇ ਸਾਰੇ ਕੁਛ ਕਸ਼ਟ ਨੇ ਜਿਹੜੇ, ਬਾਬਿਆਂ ਨੇ ਤੇਰੇ ਸਾਰੇ ਕਸ਼ਟ ਕੱਟ ਦੇਣੇ ਆ।
ਮੈਂ ਕੱਟ ਦਿਓ ਬਾਬਾ।
ਤੇ ਗੱਲ ਕਰ, ਬਾਬਿਆਂ ਦੀ ਗੱਲ ਮੰਨਣੀ ਪਊ ਤੈਨੂੰ।
ਕੋਈ ਨਾ ਬਾਬਾ, ਜਿਹੜੀ ਗੱਲ।
ਹਾਂ, ਜਿਹੜੇ ਜਿਹੜੇ ਬਨੇਜ ਰੱਖਾਂਗੇ, ਇੱਕ ਤਾਂ ਜਿਹੜਾ ਦਾਰੂ ਪਿਆਲਾ ਗਾ ਉਹ ਬੰਦ ਕਰਨਾ ਪਊਗਾ,
ਦਾਰੂ ਤਾਂ ਮੈਂ ਪੀਂਦਾ ਨਹੀਂ ਬਾਬਾ।
ਬਸ ਵਧੀਆ ਰਹੇਗਾ ਫਿਰ।
ਹੂੰ।
ਹੁਣ ਤੂੰ ਐਂ ਦੱਸ, ਪੈਸੇ ਤਾਂ ਹੈਗੇ ਨਾ ਘਰੇ?
ਪੈਸੇ ਤਾਂ ਦੇ ਦਿਆਂਗੇ ਬਾਬਾ।
ਹਾਂ, ਉਹਦੀ ਸਮੱਗਰੀ ਲਿਆਉਣੀ ਪੈਣੀ ਹੈ ਨਾ। ਬਾਬਿਆਂ ਨੇ ਕੁਛ ਨਹੀਂ ਕਰਨਾ, ਜਿਹੜਾ ਹੈ ਸਾਰਾ ਪੁੰਨਦਾਨ ਕਰਨਾ ਆਪਾਂ।
ਠੀਕ ਆ, ਠੀਕ ਆ।
ਹਾਂ, ਤੇ ਸਾਰੀ ਜਿਹੜੀ ਸਮੱਗਰੀ ਲਿਆਂਦੀ ਆਪਾਂ, ਉਹ ਤੇ ਲੱਗਣਗੇ ਇਹ ਪੈਸੇ ਤੇਰੇ।
ਸਮਾਨ ਫਿਰ ਆਪ ਹੀ ਲਿਆਵੇਂਗਾ ਤੂੰ?
ਹਾਂ, ਸਮਾਨ ਮੈਂ ਆਪੇ ਲੈ ਕੇ ਆਉਂਗਾ। ਤੂੰ ਐਂ ਕਰ, ਤੂੰ ਚੱਲ ਘਰ ਨੂੰ, ਠੀਕ ਹੈ?
ਚੰਗਾ ਠੀਕ ਹੈ। ਤੇ ਹੁਣੇ ਆ ਜੀ, ਹੁਣੇ ਆ ਜੀ।
ਹਾਂ, ਤੇ ਮੈਂ ਵੀ ਮੈਂ ਵੀ ਆਉਣਾ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ। ਚੰਗਾ ਬਾਬਾ।
ਲੈ ਬਾਹਲਾ ਹੀ ਵਧੀਆ ਸਹੁਰਾ ਪਰਿਵਾਰ ਮਿਲਿਆ ਕੁੜੀ ਨੂੰ, ਵਧੀਆ ਐਸ਼ ਕਰੂ।
ਉਹ ਭਾਬੀ, ਤੇਰੇ ਨਾਲ ਰਾਤ ਲੜਿਆ ਤਾਂ ਨਹੀਂ ਬੱਬੂ?
ਹਾਂ ਵੇ ਉਹ ਲੜਦਾ ਕਦੋਂ ਨਹੀਂ ਮੇਰੇ ਨਾਲ, ਉਹਦਾ ਤਾਂ ਇਹੀ ਕੰਮ ਹੈਗਾ ਸਾਰਾ ਦਿਨ, ਤੈਨੂੰ ਪਤਾ ਤਾਂ ਹੈਗਾ ਡੱਕ ਕੇ ਪਿਆ ਰਹਿੰਦਾ, ਐ ਨਹੀਂ ਪਤਾ ਹੁਣ ਫੇਰ ਪਿਆ ਹੋਵੇ।
ਮੈਨੂੰ ਤਾਂ ਇਹ ਤੇਰੇ ਨਾਲ ਕਿਤੇ ਖਾਸਾ ਕਲੇਸ਼ ਕਰੂਗਾ। ਇੱਕ ਤਾਂ ਦਾਰੂ ਵਾਲੀ ਪੀ ਫਿਰਦਾ ਸੀ।
ਰੋਜ਼ ਹੀ ਪੀਂਦਾ ਭਰਾਵਾ, ਮੈਂ ਕੀ ਕਰਾਂ ਉਹਦਾ, ਉਹਦੀ ਤਾਂ ਜ਼ਿੰਦਗੀ ਹੀ ਲੰਘ ਜੂ, ਉਹਨੇ ਨਹੀਂ ਸੁਧਰਨਾ, ਸਾਰੀ ਦੁਨੀਆ ਸੁਧਰ ਜੂਗੀ।
ਭਾਬੀ, ਨਾਲੇ ਆਹ ਕੀ ਚੱਕੀ ਫਿਰਦੀ ਆਂ ਤੂੰ?
ਵੇ ਤਾਂ ਮੈਂ ਸ਼ਗਨ ਤੋਂ ਆਈ ਆ।
ਸ਼ਗਨ ਤੇ? ਕਿਹਦਾ ਸ਼ਗਨ?
ਹਾਂ ਸ਼ਗਨ ਤਾਂ ਜਿਹੜੀ ਕੁੜੀ ਦਾ ਮੈਂ ਰਿਸ਼ਤਾ ਤੇਰੇ ਵਾਸਤੇ ਵੇਖਿਆ ਸੀ, ਉਹਦਾ ਸ਼ਗਨ ਪਿਆ ਅੱਜ।
ਅੱਛਾ, ਜਿਹੜੀ ਤੂੰ ਇੱਕ ਕੁੜੀ ਦੇਖੀ ਸੀ ਮੇਰੇ ਵਾਸਤੇ, ਉਹਦਾ ਵੀ ਤਾਂ ਸ਼ਗਨ ਪਵਾਤਾ, ਮੇਰਾ ਨਾ ਕੋਈ ਘਰ ਵਸਾਈ ਤੂੰ।
ਹਾਂ। ਵੇ ਮੈਂ ਕੀ ਕਰਾਂ, ਮੈਂ ਤਾਂ ਬਾਤ ਆ ਲਾਈ ਸੀ ਪੂਰੀ। ਉਹ ਕਹਿੰਦੇ ਭਾਈ ਮੁੰਡੇ ਦਾ ਰੰਗ ਪੱਕਾ ਗਾ, ਨਾਲੇ ਜ਼ਮੀਨ ਘੱਟ ਆਉਂਦੀ ਆ, ਕੁੜੀ ਨੂੰ ਕੀ ਖਵਾਊਗਾ, ਕੀ ਉਹ ਵਿਚਾਰੀ ਹੰਢਾਊਗੀ।
ਉਹ ਭਾਬੀ ਤੂੰ ਤਾਂ ਨਾ ਟਿਚਰਾਂ ਕਰਦੀ ਆ ਹੈਂ, ਤੂੰ ਨਾ ਪਰ ਮੇਰਾ ਘਰ ਵਸਾਈ।
ਵੇ ਟੀਚਰਾਂ ਨਹੀਂ ਕਰਦੀ ਗੀ, ਮੇਰੇ ਕੀ ਸਾਰੇ ਆ। ਮੈਂ ਤਾਂ ਹੁਣ ਕਰੀ ਸੀ ਭਰਾਵਾ ਗੱਲ, ਜਦੋਂ ਹੁਣ ਅਗਲੇ ਦਿਨ ਹੀ ਫਿੱਟ ਆਈ ਗੱਲ ਕਹਾਣੀ, ਮੈਂ ਤੇਰੀ ਫੋਟੋ ਵਿਖਾਈ ਸੀ।
ਉਹ ਭਾਬੀ ਤੂੰ ਮਾੜਾ ਮੋਟਾ ਕੋਈ ਦਾਬ ਦੂਬ ਪਾ ਅਗਲੇ ਤੇ, ਪ੍ਰੈਸ਼ਰ ਪਾ।
ਕੀ ਦਾ ਪਾਵਾਂ, ਐਂ ਕਰ ਲੈ ਫੜ ਉਹ ਸ਼ਗਨ ਵਾਲੀ ਕੁੜੀ ਵਾਲੇ ਪਤਾਸੇ ਖਾ ਲਾ ਜਿਹੜੇ ਉਹਦੀ ਝੋਲੀ 'ਚ ਪਾਏ ਸੀ, ਖਬਰਾਂ ਤੇਰਾ ਰਿਸ਼ਤਾ ਹੋ ਜੇ।
ਲੈ ਹੁਣ ਆ ਪਤਾਸੇ ਖਾ ਲਾ ਕੇ, ਹੁਣ ਆ ਪਤਾਸੇ ਖਾਧਿਆਂ ਨਾਲ ਦੱਸ ਕੀ ਹੋ ਜੂ?
ਸਿਆਣੇ ਕਹਿੰਦੇ ਹੁੰਦੇ ਆ ਵੀ ਜੇ ਸ਼ਗਨ ਵਾਲੇ ਪਤਾਸੇ ਝੋਲੀ 'ਚ ਪਾਏ ਹੋਏ ਜਾਂ ਲੱਡੂ ਖਾ ਲੇ, ਉਹਦਾ ਜਲਦੀ ਵਿਆਹ ਹੋ ਜਾਂਦਾ ਹੁੰਦਾ। ਤੇਰਾ ਵੀ ਖਬਰਾਂ ਹੋ ਜੇ, ਖਾ ਲਾ ਹੁਣ ਚੁੱਪ ਕਰਕੇ।
ਉਹ ਤੂੰ ਟੂਣੇ ਟਾਮਣ ਜੇ ਕਰੀ ਜਾਨੀ ਹੈਗੀ।
ਆਹੋ, ਤੇਰੇ ਤੇ ਕਰੂੰਗੀ ਮੈਂ ਟੂਣਾ, ਤੇਰੇ ਤੇ ਕੀ ਕਰੂ ਕੋਈ ਟੂਣਾ, ਤੇਰੇ ਤਾਂ ਪਹਿਲੀ ਟੂਣਾ ਹੋਇਆ ਪਿਆ।
ਹੋਰ ਤੂੰ ਕੋ ਤੂੰ ਜ਼ੋਰ ਲਾ, ਕੋਈ ਖਿੱਚ ਧੂ ਕੇ ਕਰਾ।
ਚੱਲ ਕੋਈ ਨਹੀਂ, ਲਿਆ ਕੇ ਦੂੰ ਤੈਨੂੰ ਭਈਆ ਰਾਣੀ। ਜਾ, ਮੈਨੂੰ ਤਾਂ ਜਾਨੀ ਆਮਲੀ ਢੀਕਦਾ ਹੋਊਗਾ।
ਲੈ ਆ ਬਈਆ ਰਾਣੀ, ਇਹ ਵੀ ਭਰਜਾਈ ਨਾ। ਲੈ ਤੇਰੇ ਵਿਆਹ ਦੇ ਪਤਾਸੇ ਮਰ ਜਾਣੀਏ ਨਹੀਂ, ਮਿੱਤਰਾਂ ਨੂੰ ਖਾਣੇ ਪੈ ਗਏ। ਆ ਭਰਜਾਈ ਵੀ ਨਾ ਟਿਚਰਾਂ ਕਰਦੀ ਲੈ, ਪਤਾਸਿਆਂ ਨਾਲ ਹੀ ਸਾਰ ਗਈ। ਉਹ ਬੇਬੇ ਕਿਉਂ ਫਿਕਰਾਂ 'ਚ ਬੈਠੀ ਆ? ਆ ਲੈ ਪਤਾਸੇ ਖਾ ਲਾ।
ਬੇ ਕਿਹਦੇ ਚੱਕੀ ਫਿਰਦਾ ਟੂਣੇ ਟਾਮਣ ਦੇ?
ਉਹ ਬੇਬੇ ਟੂਣੇ ਟਾਮਣ ਦੇ ਨਹੀਂ ਹੈਗੇ ਇਹ, ਉਹ ਭਰਜਾਈ ਨਹੀਂ ਮੇਰੇ ਵਾਸਤੇ ਕੁੜੀ ਵੇਖਦੀ ਸੀ, ਉਹਦਾ ਸ਼ਗਨ ਪੈ ਗਿਆ ਅੱਜ, ਉਹ ਭਰਜਾਈ ਨੇ ਦਿੱਤੇ ਆ।
ਹਾਂ ਹਾਂ,
ਲੈ ਮੈਨੂੰ ਤਾਂ ਸਵਾਦ ਨਹੀਂ ਲੱਗਦੇ, ਤੂੰ ਹੀ ਖਾ ਲਾ ਹੁਣ।
ਜਿਵੇਂ ਮਰ ਜਾ, ਪਤਾ ਨਹੀਂ ਪੁੱਤ ਤੇਰੇ ਕਹੇ ਜੇ ਸੰਜੋਗ ਨੇ, ਜਿਹੜੀ ਕੋਈ ਮਾੜੇ ਮੋਟੇ ਕਿਸੇ ਪਾਸਿਓਂ ਆਸ ਵੱਜਦੀ ਹੈ, ਉਹੀ ਐ ਹੋ ਜਾਂਦਾ। ਮੈਨੂੰ ਵੀ ਹੁਣ।
ਹੋਰ ਬੇਬੇ ਮੈਂ ਤਾਂ ਨਾ ਭਰਜਾਈ ਦਾ ਇੰਨਾ ਗੋਲਾ ਧੰਦਾ ਕੀਤਾ ਉਹਦਾ, ਆਟਾ ਪਿਆ ਦੁਕਾਨ ਤੋਂ ਦਾਲਾਂ ਲਿਆ, ਕਦੇ ਮੰਡੀਓਂ ਸਮਾਨ ਲਿਆ ਕੇ ਦੇ ਦੇ,
ਹਾਂ ਬੇ ਉਹ ਵੀ ਤੈਨੂੰ ਪਤਾ ਨਹੀਂ
ਮੈਨੂੰ ਤਾਂ ਉਹਦਾ ਵੀ ਨਹੀਂ ਪੁੰਨ ਲੱਗਿਆ।
ਪੁੰਨ ਕੀ ਲੱਗੂ ਤੈਨੂੰ, ਆਪ ਹੀ ਟਿੱਚਰਾਂ ਕਰਦੀ ਰਹਿੰਦੀ ਹੈ ਸਾਰਾ ਦਿਨ।
ਟੀਚਰਾਂ ਤਾਂ ਹੁਣ ਕਰਨਾ ਹੀ ਆ ਉਹਨੇ, ਅੱਜ ਵੀ ਟੀਚਰ ਕਰ ਗਿਆ, ਪਤਾਸੇ ਫੜਾ ਗਈ ਲੈ ਮੈਨੂੰ।
ਸਰੀ ਮੇਰੀ ਗੱਲ ਸੁਣ, ਨਾਲੇ ਮੇਰੀ ਗੱਲ ਸੁਣ, ਨਾਲੇ ਤੈਨੂੰ ਪਤਾਸੇ ਫੜਾ ਗਈ, ਵੱਡੇ ਤੇ ਨੂਨ ਭੁੱਕ ਗਈ, ਠੀਕ ਹੈ।
ਹਾਂ
ਉਹ ਬਾਹਲੀ ਚਲਾਕ ਤੀਵੀਂ ਹੈ, ਤੈਨੂੰ ਨਹੀਂ ਪਤਾ ਉਹਦਾ, ਮੈਂ ਸਭ ਜਾਣਦੀ ਹਾਂ। ਨਾਲੇ ਸ਼ਰੀਕ ਤੇ ਸ਼ਰੀਕ ਕਦੋਂ ਰਾਜੀ ਹੁੰਦਾ? ਕੌਣ ਕਹਿੰਦਾ ਕਿਸੇ ਦਾ ਘਰ ਵੱਜ ਜੇ? ਆਪਾਂ ਤਾਂ ਹੁਣ ਆਸ ਛੱਡੀ ਹੋਈ ਹੈ ਮੇਰੀ ਤਾਂ ਉਹ ਤੋਂ।
ਮੈਂ ਆਖਿਆ ਮੈਨੂੰ ਐਂ ਤਾਂ ਦੱਸ ਦੇ ਵੀ ਉਹ ਜਵਾਬ ਕਿਉਂ ਦੇ ਗਏ।
ਹੂੰ
ਕਹਿੰਦੀ ਹੈ ਕਿ ਇੱਕ ਤਾਂ ਤੇਰਾ ਰੰਗ ਪੱਕਾ ਲੱਗਿਆ ਉਹਨਾਂ ਨੂੰ, ਤੇ ਇੱਕ ਕਿ ਢਾਈ ਕਿੱਲੇ ਜ਼ਮੀਨ ਦੇ ਕੇ ਕੁੜੀ ਖਾਊਗੀ ਗੀ।
ਹੂੰ ਮੇਰੀ ਗੱਲ ਸੁਣ, ਉਹਨਾਂ ਨੇ ਤਾਂ ਕਹਿਤਾ ਰੰਗ ਪੱਕਾ ਜਾਂ ਢਾਈ ਕਿੱਲੇ ਜਿਵੇਂ, ਮੇਰੇ ਪੁੱਤ ਦੇ ਗੁਣ ਤਾਂ ਨਹੀਂ ਦੇਖੇ ਹੈ ਵੀ ਕੋਈ ਨਸ਼ਾ ਨਹੀਂ ਕਰਦਾ, ਕੋਈ ਪੱਤਾ ਨਹੀਂ ਕਰਦਾ, ਕੋਈ ਇੰਨਾ ਸ਼ਰੀਫ ਮੁੰਡਾ, ਸਭ ਦੇ ਆਖੇ ਲੱਗਦਾ, ਵੀਹ ਘਰਾਂ ਦੇ ਕੰਮ ਕਰਦਾ।
ਹਾਂ
ਜਿਹੜਾ ਕੋਈ ਕਹਿ ਦਿੰਦੀਆਂ ਨੇ, ਊਂ ਤਾਂ ਬਥੇਰਾ ਆ ਜਾਂਦੀਆਂ ਨੇ ਵੇ ਫਲਾਣੇ ਸਾਡਾ ਆਹ ਕੰਮ ਕਰਦੇ, ਵੇ ਧਮਕਿਆ ਸਾਡੇ ਜਵਾਕ ਲਿਆ ਦੇ ਸਕੂਲੋਂ, ਐਂ ਕਰਦੇ ਛੱਡਿਆ ਫਲਾਣਾ ਧਮਕਾ, ਐਂ ਤਾਂ ਬਥੇਰਾ ਕਰਦੀਆਂ। ਹੁਣ ਆਉਣ ਨੇ ਕਿਸੇ ਨੂੰ ਘਰੇ ਦਿਉ ਪਤਾ ਮੈਂ ਉਹਨਾਂ ਨੂੰ।
ਹੁਣ ਬੇਬੇ ਮੈਂ ਉਹਦਾ ਨਾਲ ਕੋਈ ਆਖੇ ਉਖੇ ਨਹੀਂ ਲੱਗਣਾ, ਕੋਈ ਕੰਮ ਨਹੀਂ ਕਰਨਾ।
ਜਮਾ ਨਾ ਲੱਗੀ, ਹਾਂ ਪਤਾ ਲੱਗ ਜੂ ਅਗਲੀ ਨੂੰ ਉਹਨੂੰ ਐ।
ਚੱਲ ਬੇਬੇ ਮੈਂ ਤਾਂ ਜਾ ਕੇ ਪਾਣੀ ਪੀਣਾ, ਮੇਰਾ ਤਾਂ ਦਿਲ ਜਾ ਘਟੀ ਜਾਂਦਾ।
ਤੇਰਾ ਤਾਂ ਦਿਲ ਘਟਣਾ ਹੀ ਸੀ ਪੁੱਤ, ਕੀ ਕਰੀਏ, ਇਹ ਵੀ ਸਾਰੀਆਂ ਸੰਜੋਗਾਂ ਦੀਆਂ ਗੱਲਾਂ ਹੁੰਦੀਆਂ ਨੇ, ਪਤਾ ਨਹੀਂ ਕਿਹਦੇ ਨਾਲ। ਚੱਲ ਕੋਈ ਨਾ, ਰੱਬ ਤੇ ਆਸਾ ਰੱਖ, ਰੱਬ ਤਾਂ ਆਪਣਾ ਹੈਗਾ ਨਾ, ਉਹ ਤਾਂ ਨਹੀਂ ਆਪਣਾ ਮਾੜਾ ਕਰਦਾ, ਉਹ ਤਾਂ ਜ਼ਰੂਰ ਚੰਗਾ ਕਰੂ।
ਰਾਮ ਰਾਮ ਪੰਡਤ ਜੀ।
ਰਾਮ ਰਾਮ।
ਸੁਬਾਹ ਸੁਬਾਹ ਕਿੱਧਰ ਫਿਰਦੇ ਹੋ?
ਓਏ ਉਹ ਤਾਂ ਭਾਈ ਆਪਣੇ ਆ ਮੁਨਸੀ ਕੇ ਨਹੀਂ ਜਿਹੜੇ, ਉਹਨਾਂ ਨੇ ਨਵੀਂ ਕੋਠੀ ਦਾ ਨਿਉਂ ਰੱਖਿਆਗਾ ਤੇ ਆਪਾਂ ਉੱਥੋਂ ਆਏ ਆ।
ਅੱਛਾ। ਲੈ ਪੰਡਤ ਜੀ, ਲੋਕਾਂ ਦੇ ਕੰਮ ਸਵਾਰਦੇ ਫਿਰਦੇ ਹੋ, ਮੇਰਾ ਬੰਦਾ ਹੀ ਸਵਾਰ ਦੋ।
ਉਹ ਕੋਈ ਨਹੀਂ ਭਾਈ, ਸਵਾਰ ਦਿਆਂਗੇ, ਜੰਤਰੀ ਵੇਖਣੀ ਪੈਣੀ ਆ ਉਹਦੀ।
ਫਿਰ ਦੇਖੋ ਪੰਡਤ ਜੀ, ਹੋਰ ਕੀ ਦੇਖਦੇ ਹੋ? ਉਹਨੇ ਤਾਂ ਨਾ ਮੇਰਾ ਜਿਉਣਾ ਮੁਹਾਲ ਕਰ ਰੱਖਿਆ, ਡੱਕ ਕੇ ਪਿਆ ਰਹਿੰਦਾ। ਕਰ ਦੋ ਉਹਦਾ ਕੋਈ ਸੁਧਾਰ ਉਪਾਅ, ਦੱਸ ਦੋ ਕੋਈ।
ਲੈ ਕਰ ਦਿੰਦੇ ਆ ਭਾਈ ਉਪਾ। ਐਂ ਦੱਸੋ ਭਾਈ ਵੀ ਨਾਂ ਕੀ ਆ ਉਹਦਾ?
ਉਹਦਾ ਨਾਮ ਤਾਂ ਜੀ ਬੱਬੂ ਹੈ।
ਬੱਬੂ?
ਹਾਂਜੀ ਪੰਡਤ ਜੀ।
ਓਹੋ।
ਹਾਂ, ਕਿਉਂ ਤੁਸੀਂ ਜਾਣਦੇ ਹੋ ਉਹਨੂੰ?
ਓਹੋ ਓਏ ਉਹਨੇ ਤਾਂ ਮੈਨੂੰ ਹੱਥ ਵਿਖਾਇਆ ਸੀ ਆਪਦਾ। ਉਹ ਤਾਂ ਆਪਦੇ, ਉਹ ਮੈਨੂੰ ਇੱਕ ਵਾਰੀ ਉਹ ਖੇਤ 'ਚ ਮਿਲਿਆ ਸੀਗਾ, ਉਹਨੇ ਤਾਂ ਮੈਨੂੰ ਹੱਥ ਦਿਖਾਇਆ ਸਾਰਾ।
ਤੇ ਉਹ ਕਿਹੜੇ ਵੇਲੇ ਹੱਥ ਦਿਖਾਇਆ? ਅੱਛਾ।
ਉਹ ਤਾਂ ਜਰਦਾ ਮਸਲ ਮਸਲ ਕੇ ਆਪਦੇ ਹੱਥ ਦੀਆਂ ਰਖਾਵਾਂ ਹੀ ਮਟਾਈ ਪਿਆ।
ਫਿਰ ਤਾਂ ਹੀ ਤਾਂ ਕਹਿੰਦੀ ਆ ਪੰਡਤ ਜੀ, ਉਹ ਤਾਂ ਨਸ਼ੇ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ। ਉਹਦਾ ਕੋਈ ਕਰੋ ਸੁਧਾਰ, ਮੈਨੂੰ ਕੋਈ ਇਹੋ ਜਿਹੀ ਜੜੀ ਬੂਟੀ ਦਿਓ ਜਾਂ ਕੋਈ ਉਪਾਅ ਦੱਸੋ ਜਿਹੜਾ ਜਮਾਂ ਨਸ਼ਾ ਮੁਕਤ ਹੋ ਜੇ ਉਹ।
ਚੱਲ ਐਂ ਕਰੀ ਭਾਈ ਬੀਬਾ, ਕੋਈ ਗੱਲ ਨਹੀਂ, ਉਪਾਅ ਕਰ ਦਿਆਂਗੇ।
ਹੂੰ। ਹੂੰ।
ਅਗਲੇ ਸ਼ਨੀਵਾਰ ਨਾ ਤੁਸੀਂ ਆਪਣੇ ਘਰੇ ਆਇਓ ਕਿਰਾ।
ਅੱਛਾ, ਘਰੇ ਕਿਵੇਂ ਚੌਂਕੀ ਚੌਂਕੀ ਕਿ ਪੱਤਰੀ ਦੇਖਦੇ ਹੋ ਪੰਡਤ ਜੀ?
ਪੱਤਰੀ ਦੇਖਾਂਗੇ ਭਾਈ, ਹੁਣ ਤਾਂ ਫਿਰ ਮੈਂ ਆਪਦੇ ਕੰਮ ਆਇਆ ਤੇ ਗਾਹਾਂ ਘਰੇ ਬੈਠੇ ਨੇ ਬੰਦੇ ਹੈਂ, ਉੱਥੇ ਵੀ ਜਾਣਾਗਾ।
ਅੱਛਾ। ਠੀਕ ਹੈ, ਠੀਕ।
ਕੋਈ ਗੱਲ ਨਹੀਂ, ਉਹਦੇ ਆਪਾਂ ਵਿਹਲੇ ਬੈਠ ਕੇ ਨਾ ਜਮਾ ਤੇ ਉਹਨੂੰ ਨਾਲ ਲੈ ਕੇ ਆਇਓ, ਗੱਲ ਕਰਾ।
ਠੀਕ ਹੈ ਪੰਡਤ ਜੀ।
ਹਾਂ, ਉਹਨੂੰ ਬਿਠਾ ਕੇ ਸਾਰੀ ਗੱਲਬਾਤ ਕਰਾਂਗੇ, ਫਿਰ ਉਪਾਅ ਹੋ ਜੂ ਤੁਹਾਡਾ।
ਠੀਕ ਹੈ ਜੀ, ਠੀਕ ਹੈ।
ਠੀਕ ਹੈ?
ਠੀਕ ਹੈ, ਸ਼ੁਕਰੀਆ।
ਹਾਂ ਭਾਈ।
ਮੈਨੂੰ ਤਾਂ ਲੱਗਦਾ ਨਹੀਂ ਵੀ ਸਾਡੇ ਦਾ ਨਸ਼ੇੜੀ ਦਾ ਸੁਧਾਰ ਹੋ ਜੂਗਾ। ਚੱਲ ਕਹਿੰਦਾ ਤਾਂ ਹੈਗਾ ਪੰਡਤ, ਖਬਰਾਂ ਉਪਾਅ ਹੋ ਹੀ ਜਾਵੇ ਕੋਈ, ਪਰ ਬੰਦੇ ਨੂੰ ਬਾਹ ਤਾਂ ਤਾਂ ਲਾਉਣੀ ਚਾਹੀਦੀ ਆ ਹਨਾ।